ਜੀ ਮੇਰੇ ਸਾਹਮਣੇ ਆਉਂਦੇ ਮਾਰ-ਮਾਰ ਕੇ ਚਪੜਾ ਦਾ ਮੂੰਹ ਬੰਦ ਦਿੰਦੀ ਤੇ ਨਾਰੇ ਨੂੰ ਬਿਠਾ ਕੇ ਦੱਸਦੀ ਕਿ ਜਿਸ ਦਾਲੇ ਨੂੰ ਤੂੰ ਹੱਥ ਪਾਇਆ ਉਹ ਦਾੜਾ ਉਹ ਕੇਸ ਉਹ ਨੇ ਜਿਨ੍ਹਾਂ ਦੇ ਸਤਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਤਾ ਮਹਾਰਾਜ ਨੇ ਚਮਕੌਰ ਦੀ ਗੜੀ ਦੇ ਵਿੱਚ ਆਪਣੇ ਪੈਰਾਂ ਵਿੱਚੋਂ ਜੋੜਾ ਲਾ ਦਿੱਤਾ ਸੀ ਕਿ ਕਿਤੇ ਮੇਰਾ ਜੋੜਾ ਮੇਰੇ ਸਿੰਘਾਂ ਦੇ ਕੇਸਾਂ ਨੂੰ ਨਾ ਛੋ ਜਾਏ ਉਹਨਾਂ ਦਾ ਸਤਕਾਰ ਬਰਕਰਾਰ ਰੱਖਿਆ ਮਹਾਰਾਜ ਨੇ ਜੇ ਇਹਨਾਂ ਕੇਸਾਂ ਦੀ ਕੀਮਤ ਐਵੇਂ ਹੀ ਤਾਂ ਜਾਣਣੀ ਹੈ ਨਾ ਤੇ ਪੁੱਛ ਕੇ ਵੇਖ ਭਾਈ ਤਾਰੂ ਸਿੰਘ ਨੂੰ ਜਿਨ੍ਹਾਂ ਨੇ ਇਹਨਾਂ ਕੇਸਾਂ ਦੇ ਸਰਕਾਰ ਦੀ ਖਾਤਰ ਆਪਣਾ ਖੋਪਰ ਤੱਕ ਲਵਾ ਲਿਆ ਸੀ ਜੇ ਇਹਨਾਂ ਕੇਸਾਂ ਦਾ ਸਰਕਾਰ ਅਗਭਜਾਨਣਾ ਚਾਹੁੰਦਾ ਹੈ ਕੇਸਾਂ ਦੀ ਅਹਿਮਤ ਕੀ ਹੈ ਤੇ ਪੁੱਛ ਪੀਰ ਬੁੱਧੂ ਸ਼ਾਹ ਨੂੰ ਜਿਨ੍ਹਾਂ ਨੇ ਆਪਣੇ ਪੁੱਤ ਆਪਣੇ ਭਰਾ ਆਪਣੇ ਮਰੀਦ ਤੱਕ ਸ਼ਹੀਦ ਕਰਵਾ ਦਿੱਤੇ ਤੇ ਮੋਏ ਕੇਸਾ ਵਾਲਾ ਕੰਗਾ ਝੋਲੀ ਅੱਡ ਕੇ ਕਲਗਿਆ ਵਾਲੇ ਪਾਸ਼ਾ ਮਹਾਰਾਜ ਤੋਂ ਮੰਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਜਿਸ ਵੀਡੀਓ ਦੇ ਵਿੱਚ ਇੱਕ ਨਿਸ਼ੇੜੀ ਜੇ ਦੋ ਕਹੱਡੀ ਨੌਜਵਾਨ ਨੇ ਇੱਕ ਬਜ਼ੁਰਗ ਦਾ ਚਿੱਤੇ ਲੱਗਦਾ ਦਾੜਾ ਆਪਣੇ ਹੱਥ ਵਿੱਚ ਪੜਿਆ ਸੀ ਉਸ ਵੀਡੀਓ ਨੂੰ ਦੇਖ ਕੇ ਪਹਿਲਾਂ ਤਾਂ ਤਰਸ ਆਇਆ ਕਿ ਅੱਜ ਸਾਡੀ ਜਵਾਨੀ ਕਿੱਧਰ ਨੂੰ ਜਾ ਤੁਰੀ ਹੈ ਇਹ ਨਸ਼ਿਆਂ ਦੇ ਵਿੱਚ ਲੱਗ ਕੇ ਇਹਨਾਂ ਨੂੰ ਵੱਡਿਆਂ ਦਾ ਮਾਨ ਸਤਕਾਰ ਆਦਰ ਬਣ ਚੁੱਕਾ ਕਦੇ ਪੰਜਾਬ ਦੀ ਏਸੀ ਪੰਜਾਬ ਦੀ ਨੌਜਵਾਨੀ ਇੱਜ਼ਤਾਂ ਦੇ ਰਾਖੇ ਦੇ ਨਾਮ ਤੇ ਜਾਣੀ ਜਾਂਦੀ ਸੀ ਅਣਖਾਂ ਦੇ ਕਰਕੇ ਜਾਣੀ ਜਾਂਦੀ ਸੀ ਅੱਜ ਇਹ ਕਿੱਧਰ ਨੂੰ ਵਹਿ ਤੁਰੀ ਦੂਸਰਾ ਉਸ ਵੀਡੀਓ ਨੂੰ ਦੇਖ ਕੇ ਮੈਨੂੰ ਇੰਨਾ ਗੁੱਸਾ ਆਇਆ ਕਿ ਮੇਰਾ ਬੱਸ ਚੱਲਦਾ ਜੇ ਇਹ ਮੇਰੇ ਸਾਹਮਣੇ ਆਉਂਦੇ ਮੈਂ ਮਾਰ ਮਾਰ ਕੇ ਚਪਾ ਜਾਂਦਾ ਮੂੰਹ ਬੰਦ ਦਿੰਦੀ ਤੇ ਨਾਰੇ ਨੂੰ ਬਿਠਾ ਕੇ ਦੱਸਦੀ ਕਿ ਜਿਸ ਦਾੜੇ ਨੂੰ ਤੂੰ ਹੱਥ ਪਾਇਆ ਉਹ ਦਾੜਾ ਉਹ ਕੇਸ ਉਹ ਨੇ ਜਿਨ੍ਹਾਂ ਨੇ ਸਤਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਤਾ ਮਹਾਰਾਜ ਨੇ ਚਮਕੌਰ ਦੀ ਗੜੀ ਦੇ ਵਿੱਚ ਆਪਣੇ ਪੈਰਾਂ ਵਿੱਚੋਂ ਜੋੜਾ ਲਾ ਦਿੱਤਾ ਸੀ ਕਿ ਕਿਤੇ ਮੇਰਾ ਜੋੜਾ ਮੇਰੇ ਸਿੰਘਾਂ ਦੇ ਕੇਸਾਂ ਨੂੰ ਨਾ ਛੋ ਜਾਏ ਉਹਨਾਂ ਦਾ ਸਤਕਾਰ ਬਰਕਰਾਰ ਰੱਖਿਆ ਮਹਾਰਾਜ ਨੇ ਜੇ ਇਹਨਾਂ ਇਸਾਂ ਦੀ ਕੀਮਤ ਐਵੇਂ ਹੀ ਤਾਂ ਜਾਣਣੀ ਹੈ ਨਾ ਕਿ ਪੁੱਛ ਕੇ ਵੇਖ ਭਾਈ ਤਾਰੂ ਸਿੰਘ ਨੂੰ ਜਿਨ੍ਹਾਂ ਨੇ ਇਹਨਾਂ ਕੇਸਾਂ ਦੇ ਸਦਕਾਰ ਦੀ ਖਾਤਰ ਆਪਣਾ ਖੋਪਰ ਤੱਕ ਲਿਵਾ ਰਿਆ ਸੀ ਜਿਹਨੇ ਕੇਸਾਂ ਦਾ ਸਦਕਾਰ ਅੱਜ ਵੀ ਜਾਣਨਾ ਚਾਹੁੰਦਾ ਨਹੀਂ ਕੇਸਾਂ ਦੀ ਅਹਿਮਤ ਕੀ ਹੈ ਤੇ ਪੁੱਛ ਪੀਰ ਬੁੱਧੂ ਸ਼ਾਹ ਨੂੰ ਜਿਨੇ ਆਪਣੇ ਪੁੱਤ ਆਪਣੇ ਭਰਾ ਆਪਣੇ ਮਰੀਦ ਤੱਕ ਸ਼ਹੀਦ ਕਰਵਾ ਦਿੱਤੇ ਤੇ ਮੋਏ ਕੇਸਾ ਵਾਲਾ ਕੰਗਾ ਝੋਲੀ ਅੱਡ ਕੇ ਕਲ ਗਿਆ ਉਹਨੇ ਪਾਸ਼ਾ ਮਹਾਰਾਜ ਤੋਂ ਮੰਗਿਆ ਅਭਿਸ਼ੋਸ਼ ਹੋਇਆ ਮੈਨੂੰ ਉਸ ਵੇਲੇ ਕਿ ਅੱਜ ਸਾਡੇ ਨੌਜਵਾਨਾਂ ਨੂੰ ਇਹਨਾਂ ਕੇਸਾਂ ਦਾ ਸਦਕਾਰ ਕਰਨ ਤੱਕ ਦਾ ਨਹੀਂ ਪਤਾ ਕਿ ਇਹ ਦਾੜਾ ਇੱਕ ਇਸ ਕਿੰਨੇ ਸਰਕਾਰ ਜੋਗ ਨੇ ਕਲਗਿਆ ਵਾਲੇ ਪਾਸ਼ਾ ਮਹਾਰਾਜ ਨੂੰ ਪੁੱਛ ਕੇ ਵੇਖ ਜਿਸ ਵੇਲੇ ਜੰਗਾ ਜੁੱਧਾਂ ਦਾ ਸਮਾਂ ਸੀ ਕਲਗਿਆ ਵਾਲੇ ਪਿਤਾ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ ਪਿਤਾ ਜੀ ਮਹਾਰਾਜ ਜਦੋਂ ਜੰਗਾ ਜੁੱਧਾਂ ਦੇ ਵਿੱਚ ਅਸੀਂ ਵਿਖੜੇ ਪਿੰਡੇ ਦੇ ਪਾਂਦੀ ਹੋ ਗਏ ਤੇ ਆਪ ਜੀ ਦੇ دیدار ਨਾ ਕਰ ਸਕੀ ਤੇ ਅਸੀਂ ਤੁਹਾਡੇ دیدار ਕਿਸ ਤਰ੍ਹਾਂ ਕਰਾਂਗੇ ਜੇ ਮਹਾਰਾਜ ਨੇ ਉਸ ਵੇਲੇ ਬਚਨ ਕੀਤਾ ਸੀ ਵੀ ਸਿੰਘੋ ਤਿਆਰ होके 바ਣੀ 바ਨੇ ਦੇ ਧਾਰਨੀ ਹੋ ਕੇ ਨਿਤਨੇਮ ਕਰਕੇ ਅਰਦਾਸ ਕਰਿਓ ਪੰਜਾ ਗੁਰਸਿੱਖਾਂ ਦੇ ਵਿੱਚੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਿਤਾ ਦੇ دیدار ਹੋਇਆ ਕਰਨਗੇ ਸਿੰਘਾਂ ਨੇ ਕਿਹਾ ਕਹਿੰਦੇ ਮਹਾਰਾਜ ਜੇਹ ਜੰਗਾਂ ਦੇ ਵਿੱਚ ਚਾਰ ਪੰਜ ਸਿੰਘ ਇਕੱਤਰ ਨਾ ਹੋ ਸਕੇ ਤੇ ਮਹਾਰਾਜ ਨੇ ਕਿਹਾ ਸੀ ਚਾਰ ਇਕੱਤਰ ਹੁਣ ਚਾਰੇ ਵਿੱਚ دیدار ਹੋ ਜਾਇਆ ਕਰਨਗੇ ਮਹਾਰਾਜ ਜੇ ਜੇ ਚਾਰ ਵੀ ਨਾ ਇਕੱਠੇ ਹੋਏ ਤੇ ਮਹਾਰਾਜ ਕਹਿੰਦੇ ਜੇ ਚਾਰ ਵੀ ਨਾ ਹੋਏ ਜੇ ਤਿੰਨ ਵੀ ਨਾ ਹੋਏ ਦੋ ਵੀ ਨਾ ਹੋਏ ਸਵਾ ਲੱਖ ਸਿੰਘ ਹੋਣਾ ਹੈ ਬਾਣੀ ਮਨ ਦਾ ਧਾਰਨੀ ਹੋਵੇ ਕਰਕੇ ਨਿਤਨੇਮ ਦੀ ਅਰਦਾਸ ਤੇ ਆਪਣੇ ਦਾੜੇ ਨੂੰ ਆਪਣੇ ਮੱਥੇ ਦੇ ਨਾਲ ਲਾਵੇ ਉਸ ਗੁਰਸਿੱਖ ਨੂੰ ਦਾੜੇ ਦੇ ਵਿੱਚੋਂ ਆਪਣੇ ਕੇਸਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਦیدار ਹੋਇਆ ਕਰਨਗੇ ਇਹ ਉਹ ਦਾੜਾ ਹੈ ਇਹ ਉਹ ਕੇਸ ਹੈ ਜਿਸ ਦਾੜੀ ਨੂੰ ਤੂੰ ਆਪਣੇ ਹੱਥ ਦੇ ਵਿੱਚੋਂ ਫੜ ਕੇ ਵੀਡੀਓ ਬਣਾਈ ਹੈ ਤੈਨੂੰ ਲੱਖ ਗੁੱਸਾ ਹੋਊਗਾ ਪਰ ਤੈਨੂੰ ਤੇਰੇ ਮਾਂ ਬਾਪ ਨੇ ਇੰਨੀ ਅਦਬ ਦੇ ਨਾਲ ਇੰਨੇ ਮੈਨਰਸ ਨਹੀਂ ਸਿਖਾਏ ਕਿ ਆਪ ਤੋਂ ਵੱਡੇ ਦਾ ਸਤਿਕਾਰ ਇਸ ਤਰ੍ਹਾਂ ਕਰੀਦਾ ਹੈ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇੰਨੀਆਂ ਕਿ ਕਮੀਆਂ ਆ ਚੁੱਕੀਆਂ ਐ ਕਿ ਸ਼ਰਮ ਆਉਂਦੀ ਐ ਜਦੋਂ ਅਸੀਂ ਇਦਾਂ ਦੀਆਂ ਵੀਡੀਓ ਦੇਖਦੇ ਆ ਕਿ ਅੱਜ ਸਾਡਾ ਪੰਜਾਬ ਦਾ ਨੌਜਵਾਨ ਕਿੱਧਰ ਨੂੰ ਜਾ ਰਿਹਾ ਐ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਘਾਟ ਕਿੱਥੇ ਰਹਿ ਗਈ ਅਸੀਂ ਜੇ ਸੋਚੀਏ ਅੱਜ ਨੌਜਵਾਨੀ ਇਧਰਲੇ ਪਾਸੇ ਕਿਉਂ ਜਾ ਰਹੀ ਐ ਕਮੀ ਸਾਡੇ ਵਿੱਚ ਰਹਿ ਗਈ ਅਸੀਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਕਿਸਾਂ ਦਾ ਸਤਿਕਾਰ ਕਰਨਾ ਦੱਸ ਹੀ ਨਹੀਂ ਸਕੇ ਆਪਣੇ ਬੱਚਿਆਂ ਨੂੰ ਅਸੀਂ ਪੜਾਇਆ ਹੁੰਦਾ ਗੁਰੂਆਂ ਦਾ ਸਿੱਖਾਂ ਦਾ ਯੋਧਿਆਂ ਦਾ ਬਹਾਦਰਾਂ ਦਾ ਇਤਿਹਾਸ कर, कर पिता ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਨੇ ਸਾਡੇ ਗੁਰੂ ਸਹਿਬਾਨਾਂ ਨੇ ਇਹਨਾਂ ਕੇਸਾਂ ਦਾ ਸਦਕਾਰ ਕੀਤਾ ਉਹਨਾਂ ਸਿੰਘਾਂ ਨੇ ਕੇਸਾਂ ਦਾ ਸਦਕਾਰ ਕਰਦੇ ਹੋਏ ਸ਼ਹੀਦੀਆਂ ਤੱਕ ਪ੍ਰਾਪਤ ਕਰ ਲਈਆਂ ਤੇ ਆਪਣੀ ਸਿੱਖ ਨੂੰ ਕੇਸਾਂ ਤੇ ਸੁਭਾਸਾਂ ਸਖਿਨਿ ਪਾਇਆ ਹਰ ਇੱਕ ਗੁਰਸਿੱਖ ਅਰਦਾਸ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਜੋੜੜੀਆਂ ਕਰਦਾ ਵੀ ਪਿਤਾ ਮਹਾਰਾਜ ਸਿੱਖਾਂ ਨੂੰ ਸਿੱਖੀਦਾਨ ਕੇਸਦਾਨ ਰਹਿਤਦਾਨ ਵਿਵੇਕਦਾਨ ਵਿਸਾਲਦਾਨ ਭੋਸਾਦਾਨ ਬਖਸ਼ਣਾ ਇਹ ਕੇਸਾਂ ਦਾ ਦਾਨ ਗੁਰਸਿੱਖ ਅਰਦਾਸ ਦੇ ਵਿੱਚ ਮੰਗਦੇ ਆ ਸੋ ਮੇਰੀ ਬੇਨਤੀ ਹੈ ਵੀ ਇਸ ਵੀਡੀਓ ਤੋਂ ਬਾਅਦ ਆਪਣੇ ਬੱਚਾ ਨੂੰ ਘਟੋ ਘਾਟ ਆਪਣੇ ਕੋਲ ਬਿਠਾ ਕੇ ਇਨਾ ਕੇਸਾਂ ਦਾ ਸਤਿਕਾਰ ਕਰਨਾ ਜ਼ਰੂਰ ਸਿਖਾਓ ਤੇ ਕੋਸ਼ਿਸ਼ ਕਰੋ ਵੀ ਉਹ ਜਿਹੜਾ ਨਸ਼ੇੜੀ ਫੜ ਕੇ ਬੈਠੇ ਬਜ਼ੁਰਗ ਬਾਪੂ ਦੇ ਦਾੜੇ ਨੂੰ ਹੱਥ ਦੇ ਵਿੱਚ ਤੇ ਛੇਤੀ ਤੋਂ ਛੇਤੀ ਲੱਭ ਕੇ ਉਹਨੂੰ ਬੰਦੇ ਦਾ ਪੁੱਤ ਬਣਾ ਕੇ ਤੇ ਬਿਠਾ ਕੇ ਉਹਨੂੰ ਇੱਕ ਵਾਰੀ ਦੱਸ ਦਿੱਤਾ ਜਾਵੇ ਵੀ ਕੇਸਾਂ ਦਾ ਸਤਕਾਰ ਕਰੀਦਾ ਕਿੱਦਾਂ ਆ ਇਸ ਵੀਡੀਓ ਨੂੰ ਕਰਿਓ ਵੱਧ ਤੋਂ ਬਾਅਦ ਸ਼ੇਅਰ ਵਿਚਾਰ ਚੰਗੇ ਲੱਗੇਣਾਂ ਤੇ ਆਪਣੇ ਬੱਚਾ ਨੂੰ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਾਇਓ ਅੱਜ ਅਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਜਿਸ ਵੀਡੀਓ ਦੇ ਵਿੱਚ ਇੱਕ ਨਿਸ਼ੇੜੀ ਜੇ ਦੋ ਕਹੱਡੀ ਨੌਜਵਾਨ ਨੇ ਇੱਕ ਬਜ਼ੁਰਗ ਦਾ ਚਿੱਟੇ ਲੱਗਦਾ ਦਾੜਾ ਆਪਣੇ ਹੱਥ ਵਿੱਚ ਪੜਿਆ ਸੀ ਉਸ ਵੀਡੀਓ ਨੂੰ ਦੇਖ ਕੇ ਪਹਿਲਾਂ ਤਾਂ ਤਰਸ ਆਇਆ ਕਿ ਅੱਜ ਸਾਡੀ ਜਵਾਨੀ ਕਿੱਧਰ ਨੂੰ ਜਾ ਤੁਰੀ ਹੈ ਇਹ ਨਸ਼ਿਆਂ ਦੇ ਵਿੱਚ ਲੱਗ ਕੇ ਇਹਨਾਂ ਨੂੰ ਵੱਡਿਆਂ ਦਾ ਮਾਣ ਸਤਕਾਰ ਆਦਰ ਭੁੱਲ ਚੁੱਕਾ ਕਦੇ ਪੰਜਾਬ ਦੀ ਐਸੀ ਪੰਜਾਬ ਦੀ ਨੌਜਵਾਨੀ ਇੱਜ਼ਤਾਂ ਦੇ ਰਾਖੇ ਦੇ ਨਾਮ ਤੇ ਜਾਣੀ ਜਾਂਦੀ ਸੀ ਅਣਖਾਂ ਦੇ ਕਰਕੇ ਜਾਣੀ ਜਾਂਦੀ ਸੀ ਜੇ ਕਿੱਧਰ ਨੂੰ ਵਹਿ ਤੁਰੇ ਦੂਸਰਾ ਉਸ ਵੀਡੀਓ ਨੂੰ ਦੇਖ ਕੇ ਮੈਨੂੰ ਇੰਨਾ ਗੁੱਸਾ ਆਇਆ ਕਿ ਮੇਰਾ ਬੱਸ ਚੱਲਦਾ ਜੇ ਮੇਰੇ ਸਾਹਮਣੇ ਆਉਂਦੇ ਮੈਂ ਮਾਰ ਮਾਰ ਕੇ ਚਪਾ ਜਾਂਦਾ ਮੂੰਹ ਬੰਦ ਦਿੰਦੀ ਤੇ ਨਾਰੇ ਨੂੰ ਬਿਠਾ ਕੇ ਦੱਸਦੀ ਕਿ ਜਿਸ ਦਾੜੇ ਨੂੰ ਤੂੰ ਹੱਥ ਪਾਇਆ ਉਹ ਦਾੜਾ ਉਹ ਕੇਸ ਉਹ ਨੇ ਜਿਨ੍ਹਾਂ ਨੇ ਸਤਕਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਤਾ ਮਹਾਰਾਜ ਨੇ ਚਮਕੌਰ ਦੀ ਗੜੀ ਦੇ ਵਿੱਚ ਆਪਣੇ ਪੈਰਾਂ ਵਿੱਚੋਂ ਜੋੜਾ ਲਾ ਦਿੱਤਾ ਸੀ ਕਿ ਕਿਤੇ ਮੇਰਾ ਜੋੜਾ ਮੇਰੇ ਸਿੰਘਾਂ ਦੇ ਕੇਸਾਂ ਨੂੰ ਨਾ ਛੋ ਜਾਏ ਉਹਨਾਂ ਦਾ ਸਤਕਾਰ ਬਰਕਰਾਰ ਰੱਖਿਆ ਮਹਾਰਾਜ ਨੇ ਜੇ ਇਹਨਾਂ ਕੈਸਾਂ ਦੀ ਕੀਮਤ ਐਮੀ ਤੋ ਜਾਣਨੀ ਹੈ ਨਾ ਜੇ ਪੁੱਛ ਕੇ ਵੇਖ ਭਾਈ ਤਾਰੂ ਸਿੰਘ ਨੂੰ ਜਿਨ੍ਹਾਂ ਨੇ ਇਹਨਾਂ ਕੇਸਾਂ ਦੇ ਸਦਕਾਰ ਦੀ ਖਾਤਰ ਆਪਣਾ ਖੋਪਰ ਤੱਕ ਲਿਵਾ ਰਿਆ ਸੀ ਜੇ ਇਹਨਾਂ ਕੇਸਾਂ ਦਾ ਸਦਕਾਰ ਅੱਜ ਵੀ ਜਾਣਨਾ ਚਾਹੁੰਦੇ ਨੇ ਕੇਸਾਂ ਦੀ ਅਹਿਮਤ ਕੀ ਹੈ ਤੇ ਪੋਛ ਪੀਰ ਬੁੱਧੂ ਸ਼ਾਹ ਨੂੰ ਜਿਨ੍ਹਾਂ ਨੇ ਆਪਣੇ ਪੁੱਤ ਆਪਣੇ ਭਰਾ ਆਪਣੇ ਮਰੀਦ ਤੱਕ ਸ਼ਹੀਦ ਕਰਵਾ ਦਿੱਤੇ ਤੇ ਮੋਏ ਕੇਸਾ ਵਾਲਾ ਕੰਗਾ ਝੋਲੀ ਅੱਡ ਕੇ ਕਲ ਗਿਆ ਉਹਨੇ ਪਾਸ਼ਾ ਮਹਾਰਾਜ ਤੋਂ ਮੰਗਿਆ ਅਬ ਵਸੂਸ ਹੋਇਆ ਮੈਨੂੰ ਉਸ ਵੇਲੇ ਕਿ ਅੱਜ ਸਾਡੇ ਨੌਜਵਾਨਾਂ ਨੂੰ ਇਹਨਾਂ ਕੇਸਾਂ ਦਾ ਸਦਕਾਰ ਕਰਨ ਤੱਕ ਦਾ ਨਹੀਂ ਪਤਾ ਕਿ ਇਹ ਦਾੜਾ ਇਹ ਇੱਕ ਜਿਸ ਕਿੰਨੇ ਸਰਕਾਰ ਜੋਗ ਨੇ ਕਲਗਿਆ ਵਾਲੇ ਪਾਸ਼ਾ ਮਹਾਰਾਜ ਨੂੰ ਪੁੱਛ ਕੇ ਵੇਖ ਜਿਸ ਵੇਲੇ ਜੰਗਾ ਜੁੱਧਾਂ ਦਾ ਸਮਾਂ ਸੀ ਕਲਗਿਆ ਵਾਲੇ ਪਿਤਾ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ ਪਿਤਾ ਜੀ ਮਹਾਰਾਜ ਜਦੋਂ ਜੰਗਾ ਜੁੱਧਾਂ ਦੇ ਵਿੱਚ ਅਸੀਂ ਵਿਖੜੇ ਪਿੰਡੇ ਦੇ ਪਾਂਦੀ ਹੋ ਗਏ ਤੇ ਆਪ ਜੀ ਦੇ دیدار ਨਾ ਕਰ ਸਕੀ ਤੇ ਅਸੀਂ ਤੁਹਾਡੇ دیدار ਕਿਸ ਤਰ੍ਹਾਂ ਕਰਾਂਗੇ ਜੇ ਮਹਾਰਾਜ ਨੇ ਉਸ ਵੇਲੇ ਬਚਨ ਕੀਤਾ ਸੀ ਵੀ ਸਿੰਘੋ ਤਿਆਰ ਬਰ ਤਿਆਰ ਹੋ ਕੇ ਬਾਣੀ ਬਾਰੇ ਦੇ ਧਾਰਨੀ ਹੋ ਕੇ ਨਿਤਨੇਮ ਕਰਕੇ ਅਰਦਾਸ ਕਰਿਓ ਪੰਜਾ ਗੁਰਸਿੱਖਾਂ ਦੇ ਵਿੱਚੋਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਿਤਾ ਦੇ ਦਿਸਾ ਹਾਰ ਹੋਇਆ ਕਰਨਗੇ ਸਿੰਘਾਂ ਨੇ ਕਿਹਾ ਕਿ ਮਹਾਰਾਜ ਜੇ ਜੰਡਾਂ ਦੇ ਵਿੱਚ 4-5 ਸਿੰਘ ਇਕੱਤਰ ਨਾ ਹੋ ਸਕੇ ਤੇ ਮਹਾਰਾਜ ਨੇ ਕਿਹਾ ਸੀ ਚਾਰ ਇਕੱਤਰ ਹੁਣ ਚਾਰੇ ਵਿੱਚ ਦیدار ਹੋ ਜਾਇਆ ਕਰਨਗੇ ਮਹਾਰਾਜ ਜੇ ਜੇ ਚਾਰ ਵੀ ਨਾ ਇਕੱਠੇ ਹੋਏ ਤੇ ਮਹਾਰਾਜ ਕਹਿੰਦੇ ਜੇ ਚਾਰ ਵੀ ਨਾ ਹੋਏ ਜੇ ਤਿੰਨ ਵੀ ਨਾ ਹੋਏ ਦੋ ਵੀ ਨਾ ਹੋਏ ਸਵਾ ਲੱਖ ਸਿੰਘ ਹੋਵੇ ਬਾਣੀ ਮਨ ਦਾ ਧਾਰਨੀ ਹੋਵੇ ਕਰਕੇ ਨਿਤਨੇਮ ਦੀ ਅਰਦਾਸ ਤੇ ਆਪਣੇ ਦਾੜੇ ਨੂੰ ਆਪਣੇ ਮੱਥੇ ਦੇ ਨਾਲ ਲਾਵੇ ਉਸ ਗੁਰਸਿੱਖ ਨੂੰ ਦਾੜੇ ਦੇ ਵਿੱਚੋਂ ਆਪਣੇ ਕੇਸਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਦیدار ਹੋਇਆ ਕਰਨਗੇ ਇਹ ਉਹ ਦਾੜਾ ਹੈ ਇਹ ਉਹ ਕੇਸ ਹੈ ਜਿਸ ਦਾੜੀ ਨੂੰ ਤੂੰ ਆਪਣੇ ਹੱਥ ਦੇ ਵਿੱਚ ਤੇਨੂੰ ਲੱਖ ਗੁੱਸਾ ਹੋਊਗਾ ਪਰ ਤੈਨੂੰ ਤੇਰੇ ਮਾਪੇ ਨੇ ਇੰਨੀ ਅਗਮ ਦੇ ਨਾਲ ਇੰਨੇ ਮੈਨਰਸ ਨਹੀਂ ਸਿਖਾਏ ਕਿ ਆਪ ਤੋਂ ਵੱਡੇ ਦਾ ਸਤਿਕਾਰ ਕਿਸ ਤਰ੍ਹਾਂ ਕਰੀਦਾ ਹੈ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇੰਨੀਆਂ ਕਿ ਕਮੀਆਂ ਆ ਚੁੱਕੀਆਂ ਹੈ ਕਿ ਸ਼ਰਮ ਆਉਂਦੀ ਹੈ ਜਦੋਂ ਅਸੀਂ ਇਦਾਂ ਦੀਆਂ ਵੀਡੀਓ ਦੇਖਦੇ ਆ ਕਿ ਅੱਜ ਸਾਡਾ ਪੰਜਾਬ ਦਾ ਨੌਜਵਾਨ ਕਿੱਧਰ ਨੂੰ ਜਾ ਰਿਹਾ ਹੈ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਘਾਟ ਕਿੱਥੇ ਰਹਿ ਗਈ ਅਸੀਂ ਜੇ ਸੋਚੀਏ ਅੱਜ ਨੌਜਵਾਨੀ ਇਧਰਲੇ ਪਾਸੇ ਕਿਉਂ ਜਾ ਰਹੀ ਹੈ ਕਮੀ ਸਾਡੇ ਵਿੱਚ ਰਹਿ ਗਈ ਅਸੀਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਕਿਸਾਂ ਦਾ ਸਤਿਕਾਰ ਕਰਨਾ ਦੱਸ ਹੀ ਨਹੀਂ ਸਕੇ ਆਪਣੇ ਬੱਚਿਆਂ ਨੂੰ ਅਸੀਂ ਪੜਾਇਆ ਹੁੰਦਾ ਗੁਰੂਆਂ ਦਾ ਸਿੱਖਾਂ ਦਾ ਯੋਧਿਆਂ ਦਾ ਬਹਾਦਰਾਂ ਦਾ ਇਤਿਹਾਸ ਇਹਦਾ ਇਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਸਿੰਘਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਇਹਨਾਂ ਕੇਸਾਂ ਦਾ ਸਤਿਕਾਰ ਕੀਤਾ ਉਹਨਾਂ ਸਿੰਘਾਂ ਨੇ ਕੇਸਾਂ ਦਾ ਸਤਿਕਾਰ ਕਰਦੇ ਹੋਏ ਸ਼ਹੀਦੀਆਂ ਤੱਕ ਪ੍ਰਾਪਤ ਕਰ ਲਈਆਂ ਤੇ ਆਪਣੀ ਸਿੱਖ ਨੂੰ ਕੇਸਾਂ ਤੇ ਸੁਭਾਸਾਂ ਸੰਖਿਮਾਇਆ ਹਰ ਇੱਕ ਗੁਰਸਿੱਖ ਅਰਦਾਸ ਦੇ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਜੋੜੜੀਆਂ ਕਰਦਾ ਵੀ ਪਿਤਾ ਮਹਾਰਾਜ ਸਿੱਖਾਂ ਨੂੰ ਸਿੱਖੀ ਦਾ ਕੇਸਦਾਨ ਰੇਤਦਾਨ ਵਿਵੇਕਦਾਨ ਵਿਸਾਲਦਾਨ ਭੋਸਾਦਾਨ ਬਖਸ਼ਣਾ ਇੱਕ ਕੇਸਦਾਨ ਗੁਰਸਿੱਖ ਅਰਦਾਸ ਦੇ ਵਿੱਚ ਮੰਗਦੇ ਆ ਸੋ ਮੇਰੀ ਬੇਨਤੀ ਹੈ ਵੀ ਇਸ ਵੀਡੀਓ ਤੋਂ ਬਾਅਦ ਆਪਣੇ ਬੱਚਿਆਂ ਨੂੰ ਘਟੂ ਘਾਟ ਆਪਣੇ ਕੋਲ ਬਿਠਾ ਕੇ ਇਨ੍ਹਾਂ ਕੇਸਾਂ ਦਾ ਸਤਿਕਾਰ ਕਰਨਾ ਜ਼ਰੂਰ ਸਿਖਾਓ ਤੇ ਕੋਸ਼ਿਸ਼ ਕਰੋ ਵੀ ਉਹ ਜਿਹੜਾ ਨਸ਼ੇੜੀ ਫੜ ਕੇ ਬੈਠੇ ਬਜ਼ੁਰਗ ਬਾਪੂ ਦੇ ਦਾੜੇ ਨੂੰ ਹੱਥ ਦੇ ਵਿੱਚ ਤੇ ਛੇਤੀ ਤੋਂ ਛੇਤੀ ਲੱਭ ਕੇ ਉਹਨੂੰ ਬੰਦੇ ਦਾ ਪੁੱਤ ਬਣਾ ਕੇ ਤੇ ਬਿਠਾ ਕੇ ਉਹਨੂੰ ਇੱਕ ਵਾਰੀ ਦੱਸ ਦਿੱਤਾ ਜਾਵੇ ਵੀ ਕਿਸ ਨਾਲ ਸਰਕਾਰ ਕਰੀਦਾ ਕਿੱਦਾਂ ਆ। ਇਸ ਵੀਡੀਓ ਨੂੰ ਕਰਿਓ ਵੱਧ ਤੋਂ ਬਾਅਦ ਸ਼ੇਅਰ ਵਿਚਾਰ ਚੰਗੇ ਲੱਗੇ ਨਾ ਤੇ ਆਪਣੇ ਬੱਚਾ ਨੂੰ ਇਹ ਵੀਡੀਓ ਇੱਕ ਵਾਰ ਜ਼ਰੂਰ ਸੁਣਾਇਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।